ਵੀ ਆ ਕੇ ਦਿਖਾ ਲੈਣ, ਕਬਜ਼ਾ ਲੈਣਗੇ, ਵੀ ਮਰ ਜਾਂਗੇ ਅਸੀਂ ਪਰ ਕਬਜ਼ਾ ਨਹੀਂ ਦਿੰਦੇ ਹੈਗੇ।
ਸਾਡਾ ਜਿਹੜਾ ਰੁਜ਼ਗਾਰ ਹੈ ਹੀ ਜ਼ਮੀਨ, ਸਾਡੇ ਪਿਓ ਦਾਦਿਆਂ ਨੇ ਆਬਾਦ ਕੀਤੀਆਂ, ਸਾਰਾ ਕੁਝ ਕੀਤਾ, ਮਿਹਨਤਾਂ ਕੀਤੀਆਂ, ਬਲਦਾਂ ਨਾਲ ਹਲ ਵਾਹੇ, ਉਹਨਾਂ ਨੂੰ ਆਬਾਦ ਕੀਤਾ। ਇਹ ਹੁਣ ਸਾਥੋਂ ਖੋਹਣ ਤੇ ਕਹਿੰਦੇ ਤੋਂ ਜ਼ਮੀਨ ਖੋਹਣੀ ਆ।
ਅਗਰ ਉਹਨਾਂ ਦਾ ਇਹ ਇਰਾਦਾ ਹੈਗਾ ਸਰਕਾਰ ਦਾ, ਸਰਕਾਰ ਆਵੇ ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਨਾਲ ਹੋਰ ਉਹਨਾਂ ਨਾਲ ਰਾਏ ਮਸ਼ਵਰਾ ਕਰੇ ਵੀ ਤੁਸੀਂ ਇੱਕ ਕਿੱਲੇ ਦੇ ਕਿੰਨੇ ਪੈਸੇ ਲੈਣੇ ਆ। ਉਹ ਅਗਰ ਦਿੰਦੇ ਆ ਤਾਂ ਲੈ ਲੈਣ, ਧੱਕਾ ਤਾਂ ਨਹੀਂ ਕਰਨਾ ਚਾਹੀਦਾ ਨਾ।
ਲੈਂਡ ਪੂਲਿੰਗ ਜਿਹੜੀ ਨੀਤੀ ਆਖਰ ਲਿਆਂਦੀ ਕਿਉਂ ਗਈ? ਇਦਾਂ ਦੇ ਕਾਰਨ ਕਿਹੜੇ ਜਾਪਦੇ ਸੀ ਕਿ ਜਿਹੜੀ ਉਹ ਲੈਂਡ ਪੂਲਿੰਗ ਨੀਤੀ ਦੀ ਲੋੜ ਪੈ ਗਈ ਪੰਜਾਬ ਸਰਕਾਰ ਨੂੰ?
ਕਾਰਪੋਰੇਟਰਾਂ ਨੂੰ ਖੁਸ਼ ਕਰਨ ਲਈ ਜੀ।
ਪੰਜਾਬ ਦੇ ਲੋਕ ਆ ਮਜ਼ਦੂਰ ਔਰ ਜ਼ਿਮੀਂਦਾਰ, ਉਹ ਸਿਰਫ ਇਹ ਜ਼ਮੀਨ ਤੇ ਡਿਪੈਂਡ ਨੇਗੇ ਔਰ ਸਾਰੀ ਦੁਨੀਆ ਕਹਿੰਦੀ ਅੰਨਦਾਤਾ, ਫਿਰ ਉਸ ਨੂੰ ਇਹ ਅੰਨਦਾਤੇ ਤੋਂ ਕਿਉਂ ਹਟਾਇਆ ਜਾਂਦਾ?
ਅਸੀਂ ਤਾਂ ਜ਼ਮੀਨ ਬਾਹਰ ਜਾ ਕੇ ਕਿਤੇ ਲੈ ਨਹੀਂ ਸਕਦੇ ਜੀ। ਪੰਜਾਬ ਵਾਲਾ ਪੰਜਾਬ ਜਾ ਕੇ ਹਰੇਕ ਸਟੇਟ ਦਾ ਜਿਹੜਾ ਮਰਜ਼ੀ ਆ ਕੇ ਇੱਥੇ ਲੈ ਲਵੇ, ਇਹ ਬਿਲਕੁਲ ਗਲਤ ਹੈ ਜੀ।
ਸਰਕਾਰ ਦੇ ਲਏ ਗਏ ਕੁਝ ਫੈਸਲੇ ਚਰਚਾਵਾਂ ਦਾ ਵਿਸ਼ਾ ਬਣਦੇ ਨੇ। ਹਾਲ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਇੱਕ ਫੈਸਲਾ ਲਿਆ ਗਿਆ ਕਿ ਮੋਹਾਲੀ ਦੇ ਨਾਲ ਨਾਲ ਮੋਹਾਲੀ ਦੇ ਵਿੱਚ ਤਕਰੀਬਨ 6000 ਏਕੜ ਤੋਂ ਵਧੇਰੇ ਦੀ ਜਿਹੜੀ ਜ਼ਮੀਨ ਹੈ ਅਕਵਾਇਰ ਕੀਤੀ ਗਈ ਹੈ, ਇੱਥੇ ਕਲੋਨੀਆਂ ਕੱਟੀਆਂ ਜਾਣਗੀਆਂ, ਤਮਾਮ ਸਾਰੀਆਂ ਚੀਜ਼ਾਂ ਨੇ। ਤੇ ਦੂਜੇ ਪਾਸੇ ਨਾਲ ਹੀ ਲੁਧਿਆਣੇ ਦੇ ਨੇੜਲੇ ਪਾਸੇ ਜਿੰਨੇ ਵੀ ਪਿੰਡ ਨੇ ਉਹਨਾਂ ਦੇ ਵਿੱਚ ਤਕਰੀਬਨ 24,500 ਦੇ ਕਰੀਬ ਜਿਹੜੀ ਜ਼ਮੀਨ ਹੈ ਉਹਨੂੰ ਅਕਵਾਇਰ ਕੀਤਾ ਗਿਆ ਏ। ਤਾਂ ਇਸੇ ਨੂੰ ਲੈ ਕੇ ਉੱਥੇ ਵੀ ਕਲੋਨੀਆਂ ਕੱਟੀਆਂ ਜਾਣਗੀਆਂ ਤੇ ਬਹੁਤ ਸਾਰੇ ਖਦਸ਼ੇ ਜਿਹੜੇ ਨੇ ਇਲਾਕਾ ਨਿਵਾਸੀਆਂ ਦੇ ਨੇ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋਣੀ ਹੈ, ਇਹਦੇ ਨੁਕਸਾਨ ਕੀ ਨੇ। ਇਸੇ ਨੁਕਸਾਨ ਦੇ ਮੱਦੇਨਜ਼ਰ ਅੱਜ ਮੀਡੀਆ ਦੇ ਵਿੱਚ ਆਏ ਨੇ, ਪ੍ਰੈਸ ਵਾਰਤਾਲਾਪ ਕੀਤਾ ਗਿਆ। ਤਾਂ ਜਗਰਾਉਂ ਦੇ ਨੇੜਲੇ ਪਾਸੇ ਜੋਧਾ ਪਿੰਡ ਦੇ ਵਿੱਚ ਜਿਹੜੇ ਇਲਾਕਾ ਨਿਵਾਸੀ ਜਾਂ ਜਿਹੜੇ ਹੋਰ ਵੀ ਲੁਧਿਆਣਾ ਦੇ ਬਾਸ਼ਿੰਦੇ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਕੀ ਨਾਮ ਹੈ ਬਾਈ ਜੀ ਤੁਹਾਡਾ?
ਜਗਦੇਵ ਸਿੰਘ ਗਰੇਵਾਲ।
ਜੀ ਗਰੇਵਾਲ ਸਾਹਿਬ, ਕੀ ਦੇਖਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਨਵੇਂ-ਨਵੇਂ ਲਏ ਗਏ ਫੈਸਲੇ ਚਰਚਾਵਾਂ ਦਾ ਵਿਸ਼ਾ ਬਣਦੇ ਨੇ ਤੇ ਹਾਲ ਦੇ ਵਿੱਚ ਲੈਂਡ ਪੂਲਿੰਗ ਨੀਤੀ ਤਹਿਤ ਜਿਹੜਾ ਇਹ ਨਵਾਂ ਫੈਸਲਾ ਲਿਆ ਗਿਆ ਹੈ, ਤੁਹਾਡੇ ਸਮੁੱਚੇ ਪਿੰਡਾਂ ਦੀ ਤਕਰੀਬਨ 32 ਦੇ ਕਰੀਬ ਜਿਹੜੇ ਪਿੰਡ ਨੇ ਉਹਨਾਂ ਦੀ ਜ਼ਮੀਨ ਅਕਵਾਇਰ ਹੋਣ ਵਾਸਤੇ ਜਾ ਰਹੀ ਆ, ਤਾਂ ਇਸ ਚੀਜ਼ ਨੂੰ ਲੈ ਕੇ ਖਦਸ਼ੇ ਕੀ ਨਜ਼ਰ ਆਉਂਦੇ ਆ ਤੁਹਾਨੂੰ?
ਬਹੁਤ ਗਲਤ ਪਾਲਿਸੀ ਹੋ ਰਹੀ ਹੈ ਇਹ। ਇਹ ਤਾਂ ਮੇਰੇ ਖਿਆਲ 'ਚ ਤਾਂ ਇਹ ਸੀਗਾ ਵੀ ਇਹ ਲੈਂਡ ਪੂਲਿੰਗ ਦੀ ਥਾਂ ਤੇ ਲੈਂਡ ਲੁੱਟਿੰਗ ਰੱਖ ਲੈਂਦੇ। ਹਾਂਜੀ, ਉਹ ਤਾਂ ਜੇ ਸੋਭਦਾ ਸੀਗਾ ਇਹਨਾਂ ਦੀ ਖਾਤਰ ਹੈ। ਬਹੁਤ ਗਲਤ ਪਾਲਿਸੀ ਆ ਇਹ। ਇਹਨਾਂ ਨੂੰ ਇਹ ਛੇਤੀ ਤੋਂ ਛੇਤੀ ਰੱਦ ਕਰਨੀ ਚਾਹੀਦੀ ਤਾਂ ਕਿ ਜ਼ਿਮੀਂਦਾਰਾਂ ਨੂੰ ਵਿਚਾਰਿਆਂ ਨੂੰ ਖੁਸ਼ੀ ਹੋਵੇ ਇਸ ਚੀਜ਼ ਦੀ।
ਤੇ ਕਿੰਨੀ ਜ਼ਮੀਨ ਕਿੰਨੀ ਹੈ ਤੁਹਾਡੇ ਕੋਲੇ?
ਸਾਡੇ ਕੋਲ ਜ਼ਮੀਨ ਤਾਂ ਹੈਗੀ 30 ਏਕੜ ਦੇ ਲਗਭਗ, ਪਰ ਸਾਡੀ 15 ਕੁ ਏਕੜ ਆਉਂਦੀ ਹੈ ਇਹਦੇ ਵਿੱਚ।
ਸਾਰੀ ਜ਼ਮੀਨ 'ਚ ਖੇਤੀ ਕਰਦੇ ਹੋ?
ਦੂਸਰੇ ਪਿੰਡਾਂ 'ਚ। ਹਾਂਜੀ।
ਖੇਤੀ ਕਰਦੇ ਹੋ ਤੁਸੀਂ?
ਨਹੀਂ ਨਹੀਂ, ਖੇਤੀਬਾੜੀ ਸਭ ਮਾਮਲੇ ਤੇ ਦਿੰਦੇ ਹਾਂ ਅਸੀਂ।
ਹੋਰ ਕਿੰਨੇ ਕੁ ਲੋਕ ਆ ਜਿਹੜੇ ਇਸ ਚੀਜ਼ ਨੂੰ ਲੈ ਕੇ ਪਿੰਡਾਂ ਦੇ ਵਿੱਚ ਵਿਰੋਧ ਕਰ ਰਹੇ ਨੇ, ਮਤੇ ਪਾਏ ਜਾ ਰਹੇ ਨੇ, ਪਿੰਡ ਦੀਆਂ ਪੰਚਾਇਤਾਂ, ਜਿਹੜੇ ਲੋਕ ਗਰਾਊਂਡ ਤੇ ਇੱਕ ਮਤ ਨਜ਼ਰ ਆਉਂਦੇ ਆ?
100% ਕੋਈ ਸਹਿਮਤ ਨਹੀਂ ਹੈ।
ਸਭ ਕਹਿੰਦੇ ਆ ਵੀ ਨਹੀਂ, ਅਸੀਂ ਇਸ ਚੀਜ਼ ਦੇ ਵਿੱਚ ਨਹੀਂ ਦੇਣੀ ਹੈਗੀ ਜ਼ਮੀਨ ਕਿਸੇ ਨੂੰ।
ਕਦੇ ਇਸ ਚੀਜ਼ ਦਾ ਐਨਾਲਿਸਿਸ ਕਰਦੇ ਹੋ ਕਿ ਆਖਰ ਸਰਕਾਰ ਦੇ ਵੱਲੋਂ ਫੈਸਲਾ ਲਿਆ ਕਿਉਂ ਜਾ ਰਿਹਾ, ਜਦੋਂ ਕਿ ਇਸ ਤੋਂ ਪਹਿਲਾਂ ਪਿੰਡ ਵਸੇ ਹੋਏ ਨੇ ਤੇ ਫਿਰ ਜਿਹੜੇ ਪਿੰਡ ਨੇ ਉਹਨਾਂ ਨੂੰ ਖਤਮ ਕਰਕੇ ਉਹਨਾਂ ਨੂੰ ਸ਼ਹਿਰੀਕਰਨ ਮਾਹੌਲ ਦੇਣਾ ਜਾਂ ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਨੇ ਕੀਤੀਆਂ ਕਿਉਂ ਜਾ ਰਹੀਆਂ ਨੇ?
ਬਿਲਕੁਲ ਬਿਲਕੁਲ ਸਰਕਾਰ ਦੀ ਗਲਤ ਸੋਚਣੀ ਹੈ ਇਹ। ਵਧੀਆ ਲੋਕ ਵੱਸਦੇ ਨੇ, ਆਪਦੀ ਰੋਟੀ ਖਾਂਦੇ ਨੇ, ਕੋਈ ਦੁੱਧ ਪਾਉਂਦਾ, ਕੋਈ ਖੇਤੀ ਕਰਦਾ, ਕੋਈ ਦੁਕਾਨਦਾਰੀ ਕਰਦਾ, ਉਹ ਸਭ ਸਾਰਾ ਕਾਰੋਬਾਰ ਸਾਰਾ ਖੇਤੀ ਦੇ ਸਿਰ ਤੇ ਹੈ। ਇਹ ਬਿਲਕੁਲ ਹੀ ਗਲਤ ਪਾਲਿਸੀ ਲੈ ਰਹੇ ਨੇ ਇਹ। ਬਿਲਕੁਲ ਇਹਨਾਂ ਨੂੰ ਇਹ ਕਰਨਾ ਨਹੀਂ ਚਾਹੀਦਾ। ਹਾਂਜੀ।
ਬਿਲਕੁਲ। ਇਹਦਾ ਵਿਰੋਧ ਹੋਏਗਾ ਜੀ ਵੱਡੇ ਪੱਧਰ ਤੇ ਜਿਸ ਹੁਣ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਪੂਰੀ ਤਰ੍ਹਾਂ ਜਾਣੀ ਲੋਕ ਤਾਂ ਇੱਥੋਂ ਤਾਂ ਹੀ ਹੋਏ ਨੇ ਵੀ ਆ ਕੇ ਦਿਖਾ ਲੈਣ ਇੱਥੇ। ਚਲੋ ਵੀ ਇਹ ਲੈਣਗੇ, ਕਬਜ਼ਾ ਲੈਣਗੇ, ਵੀ ਮਰ ਜਾਂਗੇ ਅਸੀਂ, ਪਰ ਕਬਜ਼ਾ ਨਹੀਂ ਦਿੰਦੇ ਹੈਗੇ।
ਜਿਹੜੇ ਸਰਕਾਰ ਦੇ ਨਾਲ ਸੰਬੰਧਿਤ ਨੇ, ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ MLA, cabinet ਮੰਤਰੀਆਂ ਦੀ ਅਗਵਾਈ ਦੇ ਵਿੱਚ ਜਿਹੜੇ ਉਹਨਾਂ ਦੇ ਵਰਕਰ ਨੇ ਜਾਂ ਵਿਧਾਇਕ ਦੇ ਨਾਲ ਜੁੜੇ ਹੁੰਦੇ ਨੇ ਇਲਾਕਾ ਨਿਵਾਸੀ, ਉਹ ਵੀ ਵਿਰੋਧ ਦੇ ਵਿੱਚ ਨੇ।
ਉਹਨਾਂ ਦੇ ਟਾਊਟ ਨੇ ਲਾ ਲਓ, ਉਹ ਬਿਲਕੁਲ ਗਲਤ ਆ ਜੀ। ਉਹ ਲੋਕ ਕਿਵੇਂ ਲੋਕਾਂ ਦੇ ਸਾਹਮਣੇ ਕਿਵੇਂ ਖੜੇ ਹੋਣਗੇ ਉਹ? ਹਾਂਜੀ, ਕੀ ਕਹਿਣਗੇ ਲੋਕਾਂ ਨੂੰ? ਇਹ ਗੱਲ ਤਾਂ ਬਿਲਕੁਲ ਹੀ ਗਲਤ ਹੈ। ਹਾਂ,
ਸਾਡੇ ਨਾਲ ਹੋਰ ਵੀ ਨੇ। ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਜਸਵੰਤ ਸਿੰਘ ਗਰੇਵਾਲ ਜੀ, ਪਿੰਡ ਜੋਧਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ? ਜੀ, ਕੀ ਲੱਗਦਾ ਕਿ ਇਸ ਚੀਜ਼ ਨੂੰ ਲੈ ਕੇ ਜਾਂ ਨਵੀਂ ਪੀੜ੍ਹੀ ਜਾਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕੀ ਸੋਚਦੇ ਹੋ ਕਿ ਜ਼ਮੀਨਾਂ ਸਰਕਾਰ ਦੇ ਵੱਲੋਂ ਅਕਵਾਇਰ ਕਰ ਲਈਆਂ ਜਾਣਗੀਆਂ, ਇਹਦੇ ਨਾਲ ਨੁਕਸਾਨ ਕੀ ਜਾਪਦਾ ਤੁਹਾਨੂੰ?
ਬੱਚਿਆਂ ਦਾ ਭਵਿੱਖ ਹੀ ਖਤਮ ਹੋ ਜਾਊਗਾ ਜੀ। ਜਿਹਦੇ ਕੋਲ ਜ਼ਮੀਨ ਆ, ਚਾਰ ਸਿਆਲ ਨੇ, ਜਿਹਦੇ ਬੱਚੇ ਦੇ ਨੂੰ ਕੈਨੇਡਾ ਬਾਹਰ ਵੀ ਹੁਣ ਤਾਂ ਪੈਰ ਪੂਰ ਲੱਗਦੇ ਨੇ ਜਵਾਕਾਂ ਦੇ, ਜੇ ਇਹਨੂੰ ਹੁਣ ਵਾਪਸ ਆਉਣਾ ਕੀ ਕਰੂਗਾ ਉਹ? ਜਦੋਂ ਕਿ ਇੱਥੇ ਸਿਆੜੇ ਸਰਕਾਰ ਨੇ ਖੋਲੇ, ਉਧਰੋਂ ਕੈਨੇਡਾ ਅਮਰੀਕਾ ਵਾਲੇ ਉਹਨੇ ਕੈਨੇਡਾ ਵਾਲਿਆਂ ਨੇ ਕੱਢਤੇ, ਉਧਰੋਂ ਇੱਥੇ ਕੀ ਕਰਨਗੇ ਜਵਾਕ ਸਾਡੇ ਤਾਂ ਫਿਰ ਰਕਸ਼ਾ ਚਲਾਉਣਗੇ, ਨਸ਼ੇ ਕਰਨਗੇ, ਹੋਰ ਕੀ ਕਰਨਗੇ ਉਹ?
ਨਸ਼ਾ ਹੀ ਲੱਗਣਗੇ ਜਾਂ ਚਲਾਉਣਗੇ ਜਾਂ ਚੋਰੀਆਂ ਕਰਨਗੇ।
ਉਹਦਾ ਦੋਨੇ ਪਾਸਿਓਂ ਖਤਮ ਹੋ ਜਾਣਗੇ, ਸਾਰੇ ਪਾਸਿਓਂ ਖਤਮ ਹੋ ਜਾਣਗੇ। ਉਹਦਾ ਸਾਡਾ ਭਵਿੱਖ ਹੈ ਸਾਡਾ ਜੀ ਜ਼ਮੀਨ ਤੇ ਆ, ਸਾਡਾ ਜਿਹੜਾ ਰੁਜ਼ਗਾਰ ਹੈ ਹੀ ਜ਼ਮੀਨ ਆ। ਸਾਡੇ ਪਿਓ ਦਾਦਿਆਂ ਨੇ ਆਬਾਦ ਕੀਤੀਆਂ, ਸਾਰਾ ਕੁਝ ਕੀਤਾ, ਮਿਹਨਤਾਂ ਕੀਤੀਆਂ, ਬਲਦਾਂ ਨਾਲ ਹਲ ਵਾਹੇ, ਉਹਨਾਂ ਨੂੰ ਆਬਾਦ ਕੀਤਾ। ਇਹ ਹੁਣ ਸਾਤੋਂ ਖੋਹਣ ਤੇ ਕਹਿੰਦੇ ਜ਼ਮੀਨ ਖੋਹਣੀ ਆ ਤੁਹਾਤੋਂ।
ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਕਹਿੰਦੇ ਨੇ ਕਿ ਜਿਹੜੀ ਜ਼ਮੀਨ ਦਾ ਰੇਟ 1 ਕਰੋੜ ਹੈ, ਉਹ ਜ਼ਮੀਨ ਦਾ ਰੇਟ ਤੇ 4 ਕਰੋੜ ਹੋ ਜਾਣਾ।
ਬਿਲਕੁਲ 4 ਕਰੋੜ ਨਹੀਂ ਹੋਣਾ ਜੀ, ਸਭ ਸ਼ੋਸ਼ੇ ਨੇ, ਕੋਈ 4-4 ਕਰੋੜ ਨਹੀਂ ਹੋਣਾ। ਸਾਡੀ ਜ਼ਮੀਨ ਸਾਤੋਂ ਲੈਣੀ ਹੈ ਇਹਨੇ, ਸਾਤੋਂ ਕਿੱਲਾ ਜ਼ਮੀਨ ਦਾ ਲੈ ਕੇ ਸਾਨੂੰ 1000 ਗਜ ਦਾ ਪਲਾਟ ਦੇਣਾ, ਕਿੱਧਰੋਂ 4 ਕਰੋੜ ਦਾ ਹੋ ਜਾਊਗਾ ਜੀ ਉਹ? ਸਾਡੀ ਜ਼ਮੀਨ ਪੌਣਾ ਕਿੱਲਾ ਆਪ ਰੱਖ ਲੈਣੀ ਆ ਉਹ ਚੋਂ, ਕਿਹੜਾ ਸਾਨੂੰ ਫਾਇਦਾ ਹੋਣਾ ਇਹ ਚੋਂ ਦੱਸੋ ਤਾਂ।
ਤੇ ਕਦੇ ਸੋਚਦੇ ਨਹੀਂ ਕਿ ਜੇ ਤੁਹਾਡੀਆਂ ਜ਼ਮੀਨਾਂ ਸਰਕਾਰ ਨੇ ਲੈ ਲਈਆਂ, ਤੁਹਾਡੇ ਕੋਲੇ ਜ਼ਮੀਨਾਂ ਨਾ ਰਹੀਆਂ ਤੇ ਫਿਰ ਜ਼ਮੀਨਾਂ ਦਾ ਕਰਕੇ ਤੇ ਜ਼ਿਮੀਂਦਾਰ ਖਵਾਇਆ ਜਾਂਦਾ?
ਜ਼ਿਮੀਂਦਾਰ ਹੈ ਹੀ ਜ਼ਮੀਨ ਨਾਲ ਆ ਜੀ। ਫਿਰ ਤਾਂ ਸਾਡੇ ਜਿਹੜੇ ਜਵਾਕ ਨੇ ਸਿਕਿਉਰਿਟੀ ਗਾਰਡ ਲੱਗਣਗੇ ਜਾ ਕੇ, ਮੌਲਾਂ ਦੇ ਮੂਹਰੇ ਖੜਿਆ ਕਰਨਗੇ ਜਾ ਕੇ ਸੋਟੀ ਲੈ ਕੇ। ਜਿਹੜੇ ਹੁਣ ਖੇਤੀ ਕਰਕੇ ਚਾਰ ਪੈਸੇ ਵਧੀਆ ਆਪਦਾ ਕਮਾਉਂਦੇ ਆ, ਆਪਦਾ ਘਰ-ਬਾਰ ਚਲਾਉਂਦੇ ਆ, ਫਿਰ ਤੱਕ ਜਮੇ ਜੀ ਖਤਮ ਹੈ, ਸਾਡਾ ਭਵਿੱਖ ਖਤਮ ਆ, ਜਵਾਕਾਂ ਦਾ ਬਿਲਕੁਲ ਹੀ ਖਤਮ ਆ।
ਜਮਾਂ ਹੀ ਖਤਮ ਹੈ ਜ਼ਿਮੀਦਾਰ ਦਾ। ਜੇ ਇਹਨਾਂ ਨੇ ਲੈਂਡ ਪੂਲਿੰਗ ਲਾਗੂ ਕਰਤੀ ਨਾ ਪਾਲਿਸੀ, ਇਹ ਜਮਾਂ ਹੀ ਜਿਹੜਾ ਸਾਡਾ ਏਰੀਆ ਬਰਬਾਦ ਹੋ ਜਾਊਗਾ।
ਲੈਂਡ ਪੂਲਿੰਗ ਜਿਹੜੀ ਨੀਤੀ ਆਖਰ ਲਿਆਂਦੀ ਕਿਉਂ ਗਈ? ਇਦਾਂ ਦੇ ਕਾਰਨ ਕਿਹੜੇ ਜਾਪਦੇ ਸੀ ਕਿ ਜਿਹੜੀ ਉਹ ਲੈਂਡ ਪੂਲਿੰਗ ਨੀਤੀ ਦੀ ਲੋੜ ਪੈ ਗਈ ਪੰਜਾਬ ਸਰਕਾਰ ਨੂੰ?
ਕਾਰਪੋਰੇਟਰਾਂ ਨੂੰ ਖੁਸ਼ ਕਰਨ ਲਈ ਜੀ, ਕਾਰਪੋਰੇਟਰ ਨੇ, ਜਿਹੜੇ ਵੱਡੇ ਕਾਰਪੋਰੇਟਰ ਨੇ, ਗੌਰਮੈਂਟ ਨੇ ਵਿੱਚੋਂ ਪਤਾ ਹੁਣ ਗੌਰਮੈਂਟ ਨੇ ਕੀ ਕਰਨਾ, ਗੌਰਮੈਂਟ ਨੂੰ ਪਤਾ।
ਲੁੱਟਣ ਦੀ ਗੱਲ।
ਜਿਹੜੇ ਵੱਡੇ ਵੱਡੇ ਕਾਰਪੋਰੇਟਰ ਨੇ ਉਹਨਾਂ ਨੂੰ ਖੁਸ਼ ਕਰਨ ਲਈ। ਇਹ ਤਾਂ ਪਹਿਲਾਂ ਤੋਂ ਪਾਲਿਸੀ ਇਹਨਾਂ ਦੀ ਚੱਲਦੀਆਂ ਆਉਂਦੀਆਂ, ਵੱਡਾ ਮਗਰਮੱਛ ਛੋਟੀ ਨੂੰ ਮੱਛੀ ਨੂੰ ਖਾਂਦਾ, ਉਹ ਕੰਮ ਕਰਦੇ ਨੇ ਇਹ।
ਪੰਜਾਬ ਪ੍ਰਸਤ ਜਿਹੜੇ ਲੀਡਰ ਨੇ ਉਹ ਦਾਅਵਾ ਕਰਦੇ ਨੇ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਰੂਲ ਰੈਗੂਲੇਸ਼ਨ ਬਣਾਇਆ ਜਾਣਾ ਚਾਹੀਦਾ ਜਿਹਦੇ ਵਿੱਚ ਹਿਮਾਚਲ ਦੀ, ਗੁਜਰਾਤ ਦੀ ਤਰਜ਼ ਦੇ ਉੱਪਰ ਜਿਹੜੀ ਪੰਜਾਬ ਦੀ ਜ਼ਮੀਨ ਹੈ ਉਹ ਕੋਈ ਖਰੀਦ ਨਾ ਸਕੇ, ਕੋਈ ਆਧਾਰ ਕਾਰਡ ਐਡਰੈਸ ਹੈ ਜਿਹੜਾ ਉਹ ਚੇਂਜ ਨਾ ਕਰਾ ਸਕੇ। ਤੇ ਦੂਜੇ ਪਾਸੇ ਜਦੋਂ ਅਸੀਂ ਲੁਧਿਆਣੇ ਦੇ ਵਿੱਚ ਦੇਖਦੇ ਹਾਂ, ਬਹੁਤ ਸਾਰੇ ਪੰਜਾਬ ਤੋਂ ਬਾਹਰਲੇ ਲੋਕ ਨੇ ਜਿਨ੍ਹਾਂ ਨੇ ਜ਼ਮੀਨਾਂ ਲੈ ਲਈਆਂ, ਜਿਨ੍ਹਾਂ ਨੇ ਪਲਾਟ ਖਰੀਦ ਕੇ ਉੱਥੇ ਆਪਣੇ ਕਾਰੋਬਾਰ ਸ਼ੁਰੂ ਕਰ ਲਏ।
ਬਿਲਕੁਲ ਜੀ ਬਿਲਕੁਲ। ਅਸੀਂ ਤਾਂ ਜ਼ਮੀਨ ਬਾਹਰ ਜਾ ਕੇ ਕਿਤੇ ਲੈ ਨਹੀਂ ਸਕਦੇ ਜੀ ਪੰਜਾਬ ਵਾਲਾ। ਪੰਜਾਬ ਜਾ ਕੇ ਹਰੇਕ ਸਟੇਟ ਦਾ ਜਿਹੜਾ ਮਰਜ਼ੀ ਆ ਕੇ ਇੱਥੇ ਲੈ ਲਵੇ, ਇਹ ਬਿਲਕੁਲ ਗਲਤ ਹੈ ਜੀ। ਦੇਖ ਲਓ ਪੰਜਾਬ 'ਚ ਕਿੰਨਾ ਜ਼ਿਆਦਾ ਪੰਜਾਬ ਦਾ ਹੁਣ ਹਾਲ ਮਾੜਾ, ਬਸ ਹਰੇਕ ਸਟੇਟਾਂ ਆਪਣੀਆਂ, ਕਿੰਨਾ ਕ੍ਰਾਈਮ ਵੱਧ ਗਿਆ, ਕੀ ਕੁਛ ਇੱਥੇ ਹੋ ਗਿਆ, ਪਤਾ ਨਹੀਂ ਲੱਗਦਾ ਕਿਹੜਾ ਕਿੱਥੇ ਰਹਿੰਦਾ, ਕੀ ਕਰਦਾ, ਕੋਈ ਆਈਡੀਆ ਨਹੀਂ ਕਿਸੇ ਦੀ। ਅਗਲਾ ਕ੍ਰਾਈਮ ਕਰਦਾ, ਰਾਤ ਨੂੰ ਟ੍ਰੇਨ ਚੜ੍ਹ ਜਾਂਦਾ ਇੱਥੋਂ। ਇਹ ਚਾਹੀਦਾ ਨਹੀਂ, ਜੇ ਚਾਹੀਦਾ ਇਹ ਆ, ਮਤਲਬ ਇਹ ਤੇ ਕੋਈ ਕੰਡੀਸ਼ਨਾਂ ਚਾਹੀਦੇ ਨੇ ਵੀ ਬਾਹਰੋਂ ਆ ਕੇ ਪੰਜਾਬ ਦੇ ਵਿੱਚ ਕੋਈ ਸਾਡੇ ਪੰਜਾਬੀ ਤੋਂ ਬਿਨਾਂ ਕੋਈ ਜ਼ਮੀਨ ਨਾ ਲੈ ਸਕੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਪ੍ਰਕਾਸ਼ ਸਿੰਘ ਜੀ।
ਸਰਪੰਚ ਹੋ ਜੀ ਪਿੰਡ ਦੇ ਤੁਸੀਂ?
ਸਰਪੰਚ ਜੀ ਪਿੰਡ ਦੇ।
ਹਾਂਜੀ।
ਜੋਧਾ ਪਿੰਡ ਦੇ।
ਹਾਂਜੀ ਹਾਂਜੀ ਹਾਂਜੀ, ਮੌਜੂਦਾ ਸਰਪੰਚ।
ਤੁਸੀਂ ਤੇ ਅੱਜ ਪ੍ਰੈਸ ਵਾਰਤਾਲਾਪ ਕਰਨ ਵਾਸਤੇ ਆ ਗਏ ਹੋ, ਤਾਂ ਦੂਜੇ ਸਰਪੰਚਾਂ ਦੀ ਕਿਹੜੀ ਇਦਾਂ ਦੀ ਮਜਬੂਰੀ ਜਾਪਦੀ ਹੈ ਕਿ ਉਹ ਮੀਡੀਆ ਦੇ ਮੁਖਾਤਬ ਨਹੀਂ ਹੋ ਰਹੇ ਜਾਂ ਲੋਕਾਂ ਦੇ ਵਿੱਚ ਜਾਂਦੇ ਹੋਏ ਨਜ਼ਰ ਨਹੀਂ ਆ ਰਹੇ?
ਨਹੀਂ, ਅਸੀਂ ਜ਼ਿਆਦਾ ਸਰਪੰਚ ਨੂੰ ਇੱਥੇ ਲਿਆਂਦਾ ਨਹੀਂ ਵੀ ਸ਼ਾਇਦ ਸਾਡੀ ਗੱਲ ਇੱਥੇ ਨੇੜੇ ਬਣ ਜਾਵੇ, ਨਾ ਸਾਨੂੰ ਜ਼ਿਆਦਾ ਸੰਘਰਸ਼ ਕਰਨਾ ਪਵੇ, ਸ਼ਾਇਦ ਸਾਡੀ ਇੰਨੀ ਕੁ ਵਾਰਤਾ ਦੇ ਨਾਲ ਹੀ ਸਰਕਾਰ ਸਮਝ ਜਾਵੇ।
ਹੁਣ ਤਾਂ ਸਾਰੇ ਤਿਆਰ ਨੇ ਜੀ।
ਸਰਪੰਚ ਤਾਂ ਸਾਰੇ ਪਿੰਡਾਂ ਦੇ ਤਿਆਰ ਆ, ਅਗਰ ਇਹ ਨਹੀਂ ਸਮਝਣਗੇ ਵੀ ਸਾਰੇ ਪਿੰਡਾਂ ਦੇ ਸਰਪੰਚ ਲਿਆ ਕੇ ਅਸੀਂ bhagwantmaan ਨਾਲ ਗੱਲਬਾਤ ਕਰਾਂਗੇ। ਤੇ
ਤੁਸੀਂ ਪਿੰਡ ਦੇ ਸਰਪੰਚ ਹੋ ਤੇ ਪਿੰਡ ਦੇ ਸਰਪੰਚ ਨੂੰ ਪਿੰਡ ਦੀ ਮਾਂ ਕਿਹਾ ਜਾਂਦਾ। ਕੀ ਲੱਗਦਾ ਕਿ ਹੁਣ ਪਿੰਡਾਂ ਦਾ, ਇਲਾਕਿਆਂ ਦਾ, ਜ਼ਮੀਨਾਂ ਦਾ ਉਜਾੜਾ ਹੋਣ ਜਾ ਰਿਹਾ ਹੈ, ਤਾਂ ਇਸੇ ਨੂੰ ਲੈ ਕੇ ਜਿਹੜੇ ਪਿੰਡ ਦੇ ਸਰਪੰਚ ਨੇ ਉਹ ਇੱਕ ਮੱਤ ਨੇ, MLA ਦੇ ਨਾਲ, ਹਲਕਾ ਵਿਧਾਇਕ ਦੇ ਨਾਲ, ਕਿਸੇ ਮੰਤਰੀ ਦੇ ਨਾਲ ਕੋਈ ਵਾਰਤਾਲਾਪ ਚੱਲ ਸਕਿਆ ਤੁਹਾਡਾ?
ਨਹੀਂ ਜੀ, ਅਜੇ ਕਰਨਾ ਵਾਰਤਾ, ਜੇ ਕੋਈ ਨਹੀਂ ਚੱਲਿਆ। ਵੀ ਦੂਜੀ ਗੱਲ ਇਹ ਆ ਵੀ ਜਦੋਂ ਜਿਹੜੇ ਪੰਜਾਬ ਦੇ ਲੋਕ ਆ, ਮਜ਼ਦੂਰ ਔਰ ਜ਼ਿਮੀਂਦਾਰ, ਉਹ ਸਿਰਫ ਇਹ ਜ਼ਮੀਨ 'ਤੇ ਡਿਪੈਂਡ ਨੇਗੇ। ਔਰ ਆਮ ਲੋਕ, ਸਾਰੀ ਦੁਨੀਆ ਕਹਿੰਦੀ ਹੈ ਕਿ ਜੱਟ ਅੰਨਦਾਤਾ, ਸਾਰੀ ਦੁਨੀਆ ਕਹਿੰਦੀ ਅੰਨਦਾਤਾ, ਫਿਰ ਉਸ ਨੂੰ ਇਹ ਅੰਨਦਾਤੇ ਤੋਂ ਕਿਉਂ ਹਟਾਇਆ ਜਾਂਦਾ, ਕੀ ਕਾਰਨ ਆ? ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਤੇ ਫਿਰ ਇਹ ਪੰਜਾਬ ਨੂੰ ਖਤਮ ਕਰਕੇ ਜਿਹੜੇ ਲੋਕ ਹੈ ਇਹ ਕੀ ਕਰਨਗੇ? ਇੱਕ ਬੰਦਾ ਵਕਾਲਤ ਕਰਦਾ, ਉਹ ਵਕੀਲ ਬਣ ਜਾਂਦਾ, ਵਕੀਲਪੁਣਾ ਕਰਦਾ। ਇਹ ਜ਼ਿਮੀਂਦਾਰ ਜੱਟ ਕੀ ਕਰਨਗੇ? ਕਿੱਥੇ ਰੋਟੀ ਖਾਣਗੇ? ਗੁਰੂ ਘਰਾਂ 'ਚ ਰੋਟੀ ਖਾਣਗੇ?
ਕਿੱਥੇ ਰੋਟੀ ਖਾਣਗੇ?
ਉਹਨੂੰ ਕਹਿ ਦਈਏ ਵੀ ਤੇਰੀ ਵਕਾਲਤ ਖੋਹਨੇ ਆ, ਉਹ ਕੀ ਕਰੂਗਾ ਜੀ ਫਿਰ? ਉਹ ਸਾਰੀ ਉਮਰ ਤਾਂ ਵਕਾਲਤ ਤੇ ਲਾਉਂਦਾ ਆਪਦੀ ਤੇ ਉਹਨੂੰ ਅਖੀਰ ਜਦ ਉਹਨੂੰ ਚਾਰ ਪੈਸੇ ਬਣਾਉਣੇ ਆ, ਉਹਨੇ ਆਪਦਾ ਕੰਮ ਕਰਨਾ, ਉਹਨੂੰ ਕਹਿੰਦੇ ਵੀ ਤੇਰੀ ਵਕਾਲਤ ਖਤਮ ਆ, ਤੇਰਾ ਸਰਟੀਫਿਕੇਟ ਪਾਉਣ ਲੱਗੇ ਆ। ਕੀ ਕਰੂਗਾ ਜੀ ਉਹ?
ਇਹ ਵੀ ਤਰਕ ਦਿੱਤਾ ਜਾ ਰਿਹਾ, ਕਹਿੰਦੇ ਜ਼ਿਮੀਂਦਾਰਾਂ ਨੂੰ ਤੇ 3-4 ਕਰੋੜ ਜਿੰਨੇ ਵੀ ਪੈਸੇ ਆ ਉਹ ਮਿਲ ਜਾਣਗੇ ਜ਼ਮੀਨਾਂ ਵੱਟੇ, ਤੇ ਜਿਹੜੇ ਮਜ਼ਦੂਰ ਆ ਉਹ ਵਿਚਾਰੇ ਕਿੱਧਰ ਜਾਣਗੇ?
ਬੇਘਰ ਹੋ ਜਾਊਗਾ ਜੀ ਉਹ।
ਅਗਰ ਉਹਨਾਂ ਦਾ ਇਹ ਇਰਾਦਾ ਹੈਗਾ ਸਰਕਾਰ ਦਾ, ਸਰਕਾਰ ਆਵੇ ਪਿੰਡਾਂ ਦੇ ਵਿੱਚ, ਜ਼ਿਮੀਂਦਾਰਾਂ ਨਾਲ ਹੋਰ ਉਹਨਾਂ ਨਾਲ ਰਾਏ ਮਸ਼ਵਰਾ ਕਰੇ ਵੀ ਤੁਸੀਂ ਇੱਕ ਕਿੱਲੇ ਦੇ ਕਿੰਨੇ ਪੈਸੇ ਲੈਣੇ ਆ। ਉਹ ਅਗਰ ਦਿੰਦੇ ਆ ਤਾਂ ਲੈ ਲੈਣ, ਧੱਕਾ ਤਾਂ ਨਹੀਂ ਕਰਨਾ ਚਾਹੀਦਾ ਨਾ। ਧੱਕਾ ਕਰਨਾ ਤਾਂ ਗਲਤ ਆ। ਆਉਣ ਪਿੰਡਾਂ ਦੇ ਵਿੱਚ, ਜਿੱਦਾਂ ਵੋਟਾਂ ਲੈਣ ਵਾਸਤੇ ਆਉਂਦੇ ਆ, ਜ਼ਮੀਨ ਲੈਣ ਵਾਸਤੇ ਵੀ ਪਿੰਡਾਂ 'ਚ ਆਉਣ, ਬੈਠ ਕੇ ਗੱਲ ਕਰਨ।
ਜਿਹੜੀਆਂ ਜੀ ਪ੍ਰਾਈਵੇਟ ਕਲੋਨੀਆਂ ਨੇ, ਜਿਹੜੀਆਂ ਪਹਿਲਾਂ ਪ੍ਰਾਈਵੇਟ ਕਲੋਨੀਆਂ ਕੱਟੀਆਂ ਹੋਈਆਂ ਨੇ, ਉਹਨਾਂ ਨੂੰ ਇਹ ਜਿਹੜੀਆਂ ਉਹਦੇ ਜਿਹੜੀ ਬਾਏ ਕੰਡੀਸ਼ਨ ਪੂਰੀਆਂ ਕੰਡੀਸ਼ਨਾਂ ਲਾ ਕੇ ਉਹਨਾਂ ਨੂੰ ਇੰਪਰੂਵ ਕਰਨਾ, ਉਹਨਾਂ ਨੂੰ ਕੰਡੀਸ਼ਨਾਂ ਤੋਂ ਬਿਨਾਂ ਜਿਹੜੀਆਂ ਨਜਾਇਜ਼ ਕਲੋਨੀਆਂ ਬਹੁਤ ਕੱਟੀਆਂ ਹੋਈਆਂ ਨੇ, ਉਹ ਜਿਹੜੀਆਂ ਕਲੋਨੀਆਂ ਉਹੀ ਬਾਏ ਕੰਡੀਸ਼ਨ ਉਹ ਉਹਨਾਂ ਨੂੰ ਪਹਿਲਾਂ ਠੀਕ ਕਰ ਲੈਣ ਇਹ, ਹੈ ਕਿ ਨਹੀਂ, ਨਵੀਆਂ ਕਲੋਨੀਆਂ ਕੱਟਣ ਦੀ ਬਜਾਏ।
ਉਹ ਕਿਹੜਾ, ਉਹ ਵੀ ਆਪਣੇ ਹੀ ਭਰਾ ਨੇ।
ਹੁਣ ਉਪਜਾਊ ਜ਼ਮੀਨ 'ਚ ਜੀ ਕਲੋਨੀ ਕੱਟਣ ਦਾ ਕੀ ਫਾਇਦਾ?
ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਮੀਡੀਆ ਦੇ ਵਿੱਚ ਸਨਮੁਖ ਆ ਕੇ ਬਹੁਤ ਸਾਰੇ ਜਿਹੜੇ ਸਵਾਲ ਸੀ ਉਹਨਾਂ ਸਵਾਲਾਂ ਦੀ ਨਿਵਰਤੀ ਵੀ ਹੋਈ ਆ, ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਕਿ ਇਸ ਚੀਜ਼ ਨੂੰ ਲੋਕ ਲਹਿਰ ਬਣਾਓਗੇ, ਲੋਕਾਂ ਦੀ ਜਿਹੜੀ ਮੁਹਿੰਮ ਖੜੀ ਕਰ ਸਕੋਗੇ?
ਬਣੋਗੇ ਜੀ, ਲੋਕ ਲਹਿਰ ਬਣੋ, ਬਹੁਤ ਵੱਡੀ ਲਹਿਰ।
ਜਾਂ ਕਈ ਵਾਰੀ ਸਰਕਾਰ ਦੀ ਇਹ ਵੀ ਪਾਲਿਸੀ ਹੁੰਦੀ ਹੈ ਕਿ ਪੈਰਲਰ ਤੇ ਜਿਹੜੇ ਲੋਕ ਉਹਨਾਂ ਨੂੰ ਖੜੇ ਕਰ ਦਿਓ ਤਾਂ ਜੋ ਦੋ ਧਿਰਾਂ ਬਣ ਜਾਣ ਤੇ ਉਹ ਮਸਲਾ ਜਿਹੜਾ ਖਿੰਡ ਜੇ।
ਜਿਹੜੇ ਪੈਰਲਰ ਤੇ ਖੜੇ ਹੋਣਗੇ ਉਹ ਵੀ ਪੀੜਤ ਉਹ ਵੀ ਨੇ, ਪੱਟੇ ਉਹਨਾਂ ਨੇ ਵੀ ਜਾਣਾ। ਪੈਰਲਰ ਤੇ ਖੜਾ ਕੌਣ ਹੋਊ? ਜਿਹਦੇ ਕੋਲ 5-4 ਕਿੱਲੇ ਨੇ ਜਾਂ ਹੋਰ ਕਿੱਲੇ ਨੇ, ਪੈਰ ਤੇ ਖੜਾ ਹੋ ਕੇ ਕੋਈ ਮੈਂ ਦਿੰਨਾ ਵੀ ਦੇਖਿਓ ਜਾਊ ਕਿੱਥੇ। ਸਰਕਾਰਾਂ ਤਾਂ ਬਦਲਦੀਆਂ ਰਹਿੰਦੀਆਂ ਨੇ। ਆ 1.5 ਸਾਲ ਹੁਣ bhagwantmaan ਦੀਆਂ, ਗਾਹਾਂ ਕੋਈ ਹੋਰ ਆ ਜਾਣੀ, ਉਦੋਂ ਬਾਅਦ ਹੋਰ ਆ ਜਾਣੀਆਂ। ਉਹ ਕਰਨਗੇ ਕੀ ਉਹ ਪੈਰਲਰ ਤੇ ਖੜ ਕੇ? ਘਰ ਕਿੱਥੋਂ ਚਲਾਉਣਗੇ ਆਪਦਾ?
ਲੋਕਾਂ ਦੇ ਵਸੇਬੇ ਨੂੰ ਲੈ ਕੇ ਲੱਗਦਾ ਕਿ ਜਿੰਨੀਆਂ ਵੀ ਸਰਕਾਰਾਂ ਸੱਤਾ ਵਿੱਚ ਤਬਦੀਲੀ ਉਹਨਾਂ ਦੀ ਹੁੰਦੀ ਹੈ, ਉਹਨਾਂ ਦੀ ਕਿਸੇ ਵੀ ਪਾਲਿਸੀ ਦੇ ਵਿੱਚ ਕੋਈ ਤੁਹਾਨੂੰ ਫੇਰ ਬਦਲ ਜਾਪਦਾ ਕਿ ਕੋਈ punjab ਨੂੰ ਲੈ ਕੇ ਸੌਫਟ ਹੈ, ਕੋਈ ਸਖਤ ਹੈ?
ਨਹੀਂ ਜੀ, ਸੌਫਟ ਚਲੋ ਠੀਕ ਹੈ ਜੀ, ਇਹਨਾਂ ਨੇ ਪਹਿਲਾਂ ਸਰਕਾਰ ਨੇ ਵਧੀਆ ਕੰਮ ਕੀਤੇ ਨੇ। ਹੁਣ ਜਿਹੜੇ ਆ ਆਈਆਂ ਜੇ ਇਹ ਅਖੀਰ ਚ ਆ ਕੇ ਇਹੋ ਜਿਹੇ ਫੈਸਲੇ ਲੈਣ ਲੱਗੇ, ਬਹੁਤ ਗਲਤ ਨੇ ਜੀ। ਇਹ ਜਿਹੜਾ ਉਜਾੜਾ ਕਰਨ ਲੱਗਿਆ ਲੋਕਾਂ ਦਾ, ਕਿਸਾਨਾਂ ਦਾ, ਇਹ ਬਹੁਤ ਗਲਤ ਆ ਜੀ। ਇਹ ਨਹੀਂ ਹੋਣਾ, ਇਹ ਲੋਕਾਂ ਨੇ ਮਨਜ਼ੂਰ ਨਹੀਂ ਕਰਨਾ ਇਹ। ਠੀਕ ਆ, ਸਰਕਾਰ ਸਾਰੇ ਕੰਮ ਮਾੜੇ ਨਹੀਂ ਕਰਦੀ ਹੁੰਦੀ, ਸਾਰੇ ਚੰਗੇ ਨਹੀਂ ਕਰਦੀ ਹੁੰਦੀ, ਪਰ ਆਹ ਤਾਂ ਬਹੁਤ ਹੀ ਜ਼ਿਆਦਾ ਗਲਤ ਆ ਨੇ ਜਿਹੜੀ ਕਿਸਾਨਾਂ ਦੀ ਉਜਾੜੇ ਪੱਟਣ ਲੱਗੇ ਨੇ।
ਰਾਹ ਕੀ ਬਚਦਾ ਇਹ ਤੋਂ ਇਲਾਵਾ ਤੁਹਾਡੇ ਕੋਲ?
ਇਦੋਂ ਰਾਹ ਜੀ ਅਸੀਂ ਵਿਰੋਧਤਾ ਕਰਾਂਗੇ ਫਿਰ ਜਮੇ, ਫਿਰ ਅਸੀਂ ਕੀ ਅਸੀਂ ਤਾਂ ਫਿਰ ਆਪਦੀ ਅਸੀਂ ਜਾਨ ਤੱਕ ਲਾ ਦਾਂਗੇ ਜੀ।
ਕੋਈ ਕੋਰਟ ਦਾ ਵੀ ਰੁਖ ਕੀਤਾ ਕੋਈ?
ਸਾਰਾ ਕੁਝ ਕਰਾਂਗੇ ਜੀ, ਸਾਰਾ ਕੁਝ ਕਰਾਂਗੇ, ਬਾਏ ਕੋਰਟ ਵੀ, ਬਾਏ ਅਸੀਂ ਪ੍ਰੈਕਟੀਕਲੀ ਵੀ, ਜੋ ਜਿੱਥੇ ਮਰਜ਼ੀ ਜਿਹੜਾ ਕਹੋ ਕਰਾਂਗੇ ਜੀ। ਮਰਦਾ ਕੀ ਨਹੀਂ ਕਰਦਾ, ਮਰਦਾ ਕੀ ਨਹੀਂ ਕਰਦਾ। ਇਹ ਉਦੋਂ ਵੀ ਵੱਡਾ ਮੋਰਚਾ ਜੀ ਦਿੱਲੀ ਵਾਲੇ ਨਾਲੋਂ।
ਗ੍ਰਾਮ ਸਭਾਵਾਂ ਦਾ ਮਤਾ ਵੀ ਕਹਿੰਦੇ ਪਾਇਆ ਜਾ ਰਿਹਾ।
ਉਹ ਮਤੇ, ਹਾਂਜੀ, ਉਹ ਮਤੇ ਪਾ ਰਹੇ ਹਾਂ ਅਸੀਂ, ਉਹ ਮਤੇ ਪਾ ਕੇ ਅਸੀਂ ਕਰ ਰਹੇ ਹਾਂ। ਉਹ ਸਾਡੇ ਦਾ 20 ਪੰਚਾਇਤਾਂ ਤਾਂ ਪਾਤੇ ਤਕਰੀਬਨ 32 ਪਿੰਡਾਂ 'ਚੋਂ।
ਬਾਕੀ ਪਾ ਰਹੇ ਆ ਸਾਰੇ ਧੜ ਧੜ ਜੀ, ਉਹ ਵੀ ਪਾ ਰਹੇ ਆ।
ਜ਼ਮੀਨਾਂ ਅਕਵਾਇਰ ਨੂੰ ਲੈ ਕੇ ਲੱਗਦੇ ਨੇ ਕਿ ਜਦੋਂ ਪਬਲਿਕ ਹੀਅਰਿੰਗ ਹੁੰਦੀ ਹੈ ਤਾਂ ਉਹਦੇ ਵਿੱਚ ਲੋਕਾਂ ਦੀ ਰਾਏ ਵੀ ਪੁੱਛੀ ਜਾਂਦੀ ਆ, ਉਹ ਹੋਣੀ ਬਾਕੀ ਹੈ ਜੀ?
ਬਿਲਕੁਲ ਨਹੀਂ ਜੀ ਪੁੱਛੀ ਕਿਸੇ ਦੀ ਰਾਏ, ਬਿਲਕੁਲ ਨਹੀਂ ਪੁੱਛੀ ਕੋਈ ਇਹਨਾਂ ਨੇ। ਜਿਹੜੀ ਇਹਨਾਂ ਨੇ ਪਰਸੈਂਟੇਜ ਹੁੰਦੀ ਹੈ ਇਹਨਾਂ ਦੀ ਵੀ ਇੰਨੇ ਪਰਸੈਂਟ ਦੀ ਸਾਨੂੰ ਜੈਸ ਚਾਹੀਦੀ ਆ, ਸਾਈਨ ਚਾਹੀਦੇ ਨੇ, ਬਿਲਕੁਲ ਨਹੀਂ ਜੀ ਇਹਨਾਂ ਲਈ।
ਨਹੀਂ, ਉਹ ਅੰਦਰ ਖਾਤੇ ਹੋ ਗਿਆ ਸਾਰਾ ਕੁਛ।
ਖਾਤੇ ਹੋ ਗਿਆ ਜੀ, ਸਾਰਾ ਕੁਝ ਹੋ ਗਿਆ, ਸਾਰਾ ਕੁਝ ਹੋ ਗਿਆ, ਸਾਰਾ ਗਲਤ ਹੋਇਆ ਜੀ। ਉਹ ਸਾਰਾ ਕੋਰਟ ਦੇ ਵਿੱਚ ਜਾ ਕੇ ਝੜ ਜਾਣਾ ਜੀ, ਉਹ ਸਾਰਾ ਗਲਤ ਹੋਇਆ।
ਇਸੇ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਬਹੁਤ ਵੱਡੇ ਖਦਸ਼ੇ ਨੇ ਔਰ ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਤੋਂ ਬਾਅਦ ਮੋਹਾਲੀ ਦੇ ਵਿੱਚ ਪੰਜਾਬ ਦੇ ਪਿੰਡਾਂ ਦਾ ਉਜਾੜਾ ਹੋਇਆ, ਤਾਂ ਇਸੇ ਨੂੰ ਲੈ ਕੇ ਅੱਜ ਲੁਧਿਆਣਾ ਦੇ ਜਿਹੜੇ ਨੇੜਲੇ ਪਾਸੇ ਦੇ ਪਿੰਡ ਨੇ ਉਹਨਾਂ ਦਾ ਵੀ ਉਜਾੜਾ ਹੋਣ ਜਾ ਰਿਹਾ ਹੈ ਇੱਕ ਨਵੀਂ ਪਾਲਿਸੀ ਦੇ ਤਹਿਤ। ਤਾਂ ਇਸੇ ਨੂੰ ਲੈ ਕੇ ਜਿਹੜੇ ਇਲਾਕਾ ਨਿਵਾਸੀ ਨੇ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਅਸੀਂ ਇਸ ਜਿਹੜਾ ਨੀਤੀ ਦੇ ਵਿਰੋਧ ਦੇ ਵਿੱਚ ਹੈ, ਕਿਸੇ ਵੀ ਕੀਮਤ ਤੇ ਅਸੀਂ ਆਪਣੇ ਪਿੰਡ, ਆਪਣੀਆਂ ਜ਼ਮੀਨਾਂ ਦਾ ਉਜਾੜਾ ਨਹੀਂ ਹੋਣ ਦੇਵਾਂਗੇ। ਇਹਦੇ ਨਾਲ ਬਹੁਤ ਵੱਡੇ ਨੁਕਸਾਨ ਨੇ, ਜਿੱਥੇ ਜ਼ਿਮੀਂਦਾਰਾਂ ਦੇ ਕੋਲੋਂ ਜ਼ਮੀਨਾਂ ਖੋਹੀਆਂ ਜਾਣਗੀਆਂ ਤਾਂ ਉੱਥੇ ਨਾਲ ਹੀ ਮਜ਼ਦੂਰ ਭਾਈਚਾਰੇ ਦੇ ਕੋਲੋਂ ਉਹਨਾਂ ਦਾ ਰੁਜ਼ਗਾਰ ਵੀ ਖੋਹਿਆ ਜਾਵੇਗਾ। ਇਸੇ ਨੂੰ ਲੈ ਕੇ ਬਹੁਤ ਵੱਡੇ ਜਿਹੜੇ ਖਦਸ਼ੇ ਨੇ ਉਹ ਪੀੜਤ ਲੋਕਾਂ ਨੇ ਪ੍ਰਗਟਾਏ ਨੇ ਔਰ ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।